ਬੇਹੱਦ ਹੀ ਮੰਦਭਾਗੀ ਖਬਰ ਜਿਹੜੀ ਹੈ ਖੰਨਾ ਤੋਂ ਸਾਹਮਣੇ ਆ ਰਹੀ ਹੈ ਕਿ ਇਹ ਇੱਕ ਵਾਈਟ ਕਲਰ ਦੀ ਕਾਰ ਦੇ ਵਿੱਚ ਆਏ ਕੁਝ ਬਦਮਾਸ਼ਾਂ ਵੱਲੋਂ ਇੱਕ ਨੌਜਵਾਨ ਨੂੰ ਬੁਰੀ ਤਰ੍ਹਾਂ ਅ, ਕੁੱਟਿਆ ਮਾਰਿਆ ਗਿਆ। ਉਸ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ ਨੇ, ਜਿਸ ਦੇ ਕਾਰਨ ਗੰਭੀਰ ਰੂਪ ਦੇ ਵਿੱਚ ਉਹ ਨੌਜਵਾਨ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ। ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਜਿਹੜਾ ਹੈ MLA ਦਾ ਰਿਸ਼ਤੇਦਾਰ ਸੀ, MLA ਲਾਲਪੁਰਾ ਜੀ ਦਾ ਇਹ ਰਿਸ਼ਤੇਦਾਰ, ਜਾਣੀ ਕਿ ਰਿਸ਼ਤੇ ਦੇ ਵਿੱਚ ਇਹ ਭਾਂਜਾ ਦੱਸਿਆ ਜਾ ਰਿਹਾ ਹੈ ਕਿ ਅ, ਇਹ ਭਾਂਜਾ ਹੈ। ਤਾਂ ਇਸ ਨੂੰ ਬੜੀ ਬੁਰੀ ਤਰ੍ਹਾਂ ਜਿਹੜੀ ਇਸ ਨਾਲ ਕੁੱਟਮਾਰ ਕੀਤੀ ਆ। ਤਾਂ ਫਿਲਹਾਲ ਜਿਹੜਾ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹ ਲੋਕ ਕੌਣ ਸਨ ਅਤੇ ਕਿਉਂ ਇਸ ਅ, ਨੌਜਵਾਨ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਹੈ। ਤਾਂ ਇਹ ਬੜੀ ਜਾਂਚ ਜਿਹੜੀ ਦਾ ਵਿਸ਼ਾ ਹੈ।
ਇੱਥੇ ਜੀ ਇੱਕ ਸਾਡੇ ਪਿੰਡ ਦਾ ਲੜਕਾ ਹੈ ਅਮਨਦੀਪ ਸਿੰਘ, ਜੋ ਕਿ ਘਰੋਂ ਆ ਕੇ ਮਾਰਕਫੈਡ ਵੱਲ ਆ ਕੇ ਵਾਪਸ ਆਪਦੇ ਖੇਤਾਂ ਵੱਲ ਨੂੰ ਜਾ ਰਿਹਾ ਸੀ, ਤਾਂ ਇੱਥੇ ਇੱਕ ਚਿੱਟੇ ਰੰਗ ਦੀ ਕਾਰ ਨੇ, ਆਲਟੋ ਕਾਰ ਦੱਸੀ ਜਾ ਰਹੀ ਹੈ, ਅਜੇ ਉਹ ਕਨਫਰਮ ਨਹੀਂ ਹੋਈ, ਉਹਨੇ ਇਹਨਾਂ ਦੇ ਅਮਨਦੀਪ ਸਿੰਘ ਦੇ ਮੋਟਰਸਾਈਕਲ ਦੇ ਵਿੱਚ ਆ ਕੇ ਟੱਕਰ ਮਾਰ ਕੇ ਇਹਨੂੰ ਸੁੱਟ ਲਿਆ। ਉਸ ਤੋਂ ਬਾਅਦ ਚਾਰ ਜਾਣੇ ਕਿਰਪਾਨਾਂ ਤੇ ਦਾਤਰਾਂ ਦੇ ਨਾਲ ਬਾਹਰ ਨਿਕਲੇ, ਉਹਨਾਂ ਨੇ ਇਹਦੇ ਨਾਲ ਕਾਫੀ ਜ਼ਿਆਦਾ ਵੱਢ ਟੁੱਕ ਕੀਤੀ।
ਕਿੰਨੇ ਵਜੇ ਦੀ ਸੀ?
ਉਸ ਟਾਈਮ ਜੀ ਲਗਭਗ ਨੌ ਵੱਜ ਕੇ ਪੱਚੀ ਮਿੰਟ ਦਾ ਟਾਈਮ ਸੀ ਸਵੇਰੇ ਦਾ, ਤੇ ਉਹ ਬਹੁਤ ਜ਼ਿਆਦਾ ਉਹਦਾ ਲਹੂ ਲੁਹਾਨ ਕੀਤਾ ਗਿਆ ਮੁੰਡੇ ਦਾ। ਉਹਦੀ ਹਾਲਤ ਕਾਫੀ ਜ਼ਿਆਦਾ ਸੀਰੀਅਸ ਹੈ। ਪਹਿਲਾਂ ਉਹਨੂੰ ਇੱਥੋਂ ਆਈਵੀਵਾਈ ਹਸਪੀਟਲ ਚ ਲੈ ਕੇ ਗਏ, ਫਿਰ ਉੱਥੋਂ ਹੁਣ ਉਹ ਮੈਕਸ ਹਸਪੀਟਲ ਦੇ ਵਿੱਚ ਰੈਫਰ ਕੀਤਾ ਹੋਇਆ ਜੀ।
ਕੌਣ ਆਇਆ ਮੁੰਡਾ ਇਹ, ਕੌਣ ਆਇਆ?
ਕਿਹੜਾ ਜੀ? ਜੀ ਇਹ ਅ, ਅਮਨਦੀਪ ਸਿੰਘ ਸਨ of Tejwinder Singh ਵਾਸੀ ਬੁੱਲੇ।
ਇਹ ਤਾਂ ਕਿਹੜੇ ਪਿੰਡ ਦਾ ਹੈ, ਕੌਣ ਹੈ?
ਹਾਂਜੀ, ਉਹਨਾਂ ਦੇ ਮਾਤਾ MLA ਸਾਹਿਬ ਦੇ ਕਜ਼ਨ ਸਿਸਟਰ ਨੇ ਜੀ।
ਕੀ ਨਾਮ ਕੀ MLA ਸਾਹਿਬ ਦਾ?
ਜਗਤਾਰ ਸਿੰਘ ਦਿਆਲਪੁਰਾ ਨੇ ਜਿਹੜੇ ਸਮਰਾਲਾ ਤੋਂ, ਉਹਨਾਂ ਦੇ ਰਿਸ਼ਤੇਦਾਰੀ ਚੋਂ ਇਹ ਲੜਕਾ ਹੈ।
ਬੁਲਾਓ।
ਹਾਂਜੀ ਹਾਂ।
ਤੇ MLA ਸਾਹਿਬ ਇੱਥੋਂ ਖੁਦ ਆਪ ਆਏ ਆ?
ਨਹੀਂ, ਉਹ ਹਸਪੀਟਲ ਆਏ ਸੀਗੇ ਜੀ, ਕਿਉਂਕਿ ਇੱਥੋਂ ਤਾਂ ਅਸੀਂ ਮੈਂ ਉਹਨਾਂ ਨੂੰ ਲੈ ਗਏ ਸੀਗੇ, ਪਿੰਡ ਵਾਸੀ ਸਾਡੇ ਜਿਹੜੇ ਇੱਥੇ ਦੋ ਤਿੰਨ ਜਾਣੇ ਮੌਕੇ ਤੇ ਆ ਗਏ, ਇਹਨਾਂ ਦੇ ਫੈਮਿਲੀ ਮੈਂਬਰ ਵੀ ਆ ਗਏ ਸੀਗੇ। ਉਹ ਜਦੋਂ ਇਹ ਵਾਰਦਾਤ ਹੋਈ ਉਸ ਤੋਂ ਬਾਅਦ ਇਹਨੂੰ ਲੜਕੇ ਨੂੰ ਹਸਪੀਟਲ ਲੈ ਗਏ ਸੀ, ਉੱਥੇ ਆਏ ਸੀ MLA ਸਾਹਿਬ ਜੀ।
ਕੁਛ ਪਤਾ ਲੱਗ ਪਾਇਆ ਕੌਣ?
ਨਹੀਂ ਜੀ, ਉਹ ਹਜੇ ਤਾਂ ਕੋਈ ਕਲੂ ਮਿਲ ਨਹੀਂ ਰਿਹਾ। ਬਾਕੀ ਜਿਹੜੀ ਪ੍ਰਸ਼ਾਸਨ ਹੈ ਜੀ ਉਹ ਲੱਗਿਆ ਹੋਇਆ, ਸੀਸੀਟੀਵੀ ਫੁਟੇਜ ਕਵਰ ਕਰ ਰਹੇ ਨੇ। ਜੇ ਕੋਈ ਕਲੂ ਮਿਲਦਾ ਤਾਂ ਉਹਦੇ ਅੱਗੇ ਆਧਾਰ ਤੇ ਹੀ ਅਗਲੀ ਕਾਰਵਾਈ ਹੈ ਜਿਹੜੀ ਉਹ ਹੋ ਸਕਦੀ ਹੈ।
ਕਿਹੜੇ ਕਿਹੜੇ ਹਥਿਆਰ ਸੀ ਵੈਸੇ ਉਹਦੇ?
ਉਹਨਾਂ ਕੋਲ ਜੀ ਤਲਵਾਰਾਂ ਤੇ ਦਾਅ ਦੱਸੇ ਜਾਂਦੇ ਨੇ। ਮਤਲਬ ਅਸੀਂ ਵੀ ਬਾਅਦ ਦੇ ਵਿੱਚ ਆਏ ਹਾਂ, ਸਾਨੂੰ ਵੀ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਆਹ ਗੱਲ ਹੋ ਗਈ। ਫਿਰ ਅਸੀਂ ਜਦ ਨੂੰ ਪਹੁੰਚੇ ਇੰਨੇ ਨੂੰ ਤਾਂ ਉਹ ਹੁਣ ਤਾਂ ਜਦੇ ਦੋ ਤਿੰਨ ਮਿੰਟ ਦੇ ਵਿੱਚ ਹੀ ਜਿਹੜੇ ਅਹ, ਕਾਰ ਸਵਾਰ ਸੀਗੇ ਉਹ ਫਰਾਰ ਹੋ ਗਏ। ਕਾਰ ਦੇ ਵਿੱਚ ਜਾਲੀਆਂ ਲਾਈਆਂ ਹੋਈਆਂ ਸੀ ਉਹਨਾਂ ਨੇ। ਇੱਕ ਬੰਦਾ ਕਾਰ ਸਟਾਰਟ ਕਰਕੇ ਡਰਾਈਵਰ ਵਿੱਚ ਬੈਠਾ ਵੀ ਸੀ, ਤੇ ਚਾਰ ਜਾਣੇ ਵਾਰਦਾਤ ਨੂੰ ਅੰਜਾਮ ਦੇ ਰਹੇ ਸੀ।
ਇਹ ਕੰਮ ਕੀ ਕਰਦਾ ਸੀ ਲੜਕਾ?
ਇਹ ਜੀ ਖੇਤੀਬਾੜੀ ਵਾਲੇ।
ਖੇਤੀ।
ਹਾਂ,
ਆਲੇ ਦੁਆਲੇ ਕਿਸੇ ਨੇ ਬਚਾਅ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਉੱਥੇ?
ਨਹੀਂ, ਉੱਥੇ ਜੀ ਦੋ ਤਿੰਨ ਕੁ ਜਾਣੇ ਹੀ ਸੀਗੇ ਤੇ ਉਹ ਇਹ ਉਹ ਇੱਕਦਮ ਅਗਲਾ ਸ਼ੌਕ ਸੀਗਾ ਵੀ ਕੀ ਮਤਲਬ ਇਹ ਹੋ ਗਿਆ ਹਨਾ, ਉਨੀ ਜਲਦੀ ਕੋਈ ਬਾਕੀ ਘਟਨਾ ਇਦਾਂ ਦੀ ਘਟ ਰਹੀ ਸੀ। ਚਾਰ ਜਾਣੇ ਜੇ ਹਥਿਆਰਾਂ ਨਾਲ ਕੁੱਟ ਰਹੇ ਹੋਣ ਤਾਂ ਉਹਦੇ ਵਿੱਚ ਕੋਈ ਨਹੀਂ ਇਨਵੋਲਵ ਹੁੰਦਾ।
ਪਰਿਵਾਰ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਜੀ ਇਹਦਾ ਇੱਕ ਬ੍ਰਦਰ ਹੈ ਉਰੇ, ਉਹ ਪੁਲਿਸ ਦੇ ਵਿੱਚ ਹੀ ਜੌਬ ਕਰਦਾ, ਮਾਤਾ ਪਿਤਾ ਨੇ, ਇੱਕ ਬ੍ਰਦਰ ਇਹਨਾਂ ਦਾ ਫੋਰਨ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ?
ਅਰਸ਼ਦੀਪ ਸਿੰਘ ਜੀ।
ਅਖੀਰ ਕੀ ਗੱਲ ਹੋਈ ਹੈ ਜੀ?
ਇੱਥੇ ਤਕਰੀਬਨ ਨੌ ਕੁ ਵਜੇ ਸਵੇਰੇ ਜੀ ਕੋਈ ਪਿੰਡ ਦੇ ਮੁੰਡੇ ਨੂੰ ਜੀ, ਅਮਨਦੀਪ ਸਿੰਘ ਨੂੰ ਕੋਈ ਦਾਅ ਨਾਲ ਕੋਈ ਗੰਡਾਸਿਆਂ ਨਾਲ ਉੱਤੇ ਹਮਲਾ ਕਰਕੇ ਗਏ।
ਕਿੰਨੇ ਕੁ ਬੰਦੇ ਸੀ, ਕੁਝ ਪਤਾ ਲੱਗਿਆ?
ਕੁਛ ਪਤਾ ਨਹੀਂ, ਤਕਰੀਬਨ ਚਾਰ ਪੰਜ ਦੇ ਤਕਰੀਬਨ ਆਉਂਦੇ ਸੀ।
ਇਹ ਅਮਨਦੀਪ ਹੈ ਕੌਣ ਹੈ?
ਪਿੰਡ ਦਾ ਹੀ ਵਸਨੀਕ ਹੈ ਜੀ।
ਕੀ ਇਹ ਰਿਸ਼ਤੇਦਾਰੀ ਕੋਈ ਕਿਸੇ ਪੋਲੀਟੀਕਲ ਲੀਡਰ ਨਾਲ ਪੈਂਦੀ ਹੈ?
ਸ਼ਾਇਦ ਮੈਨੂੰ ਪੈਂਦੀ ਹੈ ਜੀ ਉਹਦੀ।
ਕਿਹਨਾਂ ਨਾਲ?
ਉਹ ਪਤਾ ਨਹੀਂ ਜੀ।
MLA ਨਾਲ ਕੁਛ ਰਿਸ਼ਤੇਦਾਰੀ, ਕੁਛ ਕਿਵੇਂ ਪਤਾ ਲੱਗ ਰਿਹਾ ਕੁਛ ਹੈ ਕਦੀ ਗੱਲ?
ਹਾਂਜੀ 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 ਹਾਂਜੀ।
ਇਹਨਾਂ ਇਹਨਾਂ ਨੂੰ ਪਤਾ ਲੱਗ ਪਾਇਆ ਕਿੰਨੇ ਕੁ ਬੰਦੇ ਹੈਗੇ ਸੀ?
ਚਾਰ ਪੰਜ ਬੰਦੇ ਦੇ ਤਕਰੀਬਨ ਦੱਸੇ ਗਏ ਨੇ ਜੀ। ਹਥਿਆਰ, ਕਿਰਪਾਨਾਂ ਜੀ, ਦਾਅ ਹੋ ਗਿਆ ਜੀ, ਇਹ ਚੀਜ਼ਾਂ ਨਾਲ ਵੱਢ ਗਏ।
ਤੁਸੀਂ ਇਹਨੂੰ ਪੁਲਿਸ ਕਿੱਥੇ ਗਈ ਉੱਥੇ?
ਹਾਂਜੀ, punjab police ਨੂੰ।
ਬੰਦੇ ਨੂੰ ਕਿੱਥੇ ਲੈ ਕੇ ਗਏ ਸੀ?
ਉਹਨਾਂ ਨੂੰ ਹੁਣ ਪਹਿਲਾਂ ਆਈਬੀਵਾਈ ਲੈ ਕੇ ਗਿਆ, ਹੁਣ ਕਿਤੇ ਹੋਰ ਰੈਫਰ ਕੀਤਾ ਜੀ।
ਪ੍ਰਾਈਵੇਟ ਆਪਣੇ।
ਹਾਂਜੀ ਹਾਂਜੀ।
ਸਰ, ਕੀ ਮੈਟਰ ਸੀ ਅੱਜ ਜਿਹੜਾ ਕਿ ਗੁੰਡੇ ਦੇ ਵਿੱਚ ਇੱਕ ਇੰਸੀਡੈਂਟ ਹੋਇਆ, ਇਸ ਤੋਂ ਲੈ ਕੇ ਹਮਲਾ ਕਰ ਦਿੱਤਾ ਗਿਆ?
ਹਾਂਜੀ, ਇਹ ਅੱਜ ਸਵੇਰ ਸਾਢੇ ਨੌ ਪੌਣੇ ਦਸ ਵਜੇ ਦੀ ਘਟਨਾ ਹੈ। ਤੇ ਅਮਨਦੀਪ ਸਿੰਘ ਸਨ of Tejwinder Singh ਅਹ, ਲੜਕਾ ਹੈ ਜਿਹਦੀ ਪੈਂਤੀ ਕੁ ਸਾਲ ਦੀ ਏਜ ਹੈ ਤੇ ਇਹਦੀ ਗੋਲਡਨ ਗ੍ਰੇਨ ਦੇ ਸਾਹਮਣੇ ਜ਼ਮੀਨ ਹੈ, ਉੱਥੇ ਮੋਟਰ ਲੱਗੀ ਹੋਈ ਹੈ। ਉੱਥੇ ਹੀ ਇਹਨੇ ਪਸ਼ੂ ਡੰਗਰ ਵੀ ਰੱਖੇ ਹੋਏ ਹੈ, ਜਿੱਥੋਂ ਅਹ, ਰੋਜ਼ਾਨਾ ਇਹਦਾ ਰੂਟੀਨ ਸੀਗਾ ਵੀ ਨੌ ਸਾਢੇ ਨੌ ਵਜੇ ਆਉਂਦਾ, ਉੱਥੋਂ ਦੁੱਧ ਵੀ ਲੈ ਕੇ ਜਾਂਦਾ ਤੇ ਮੋਟਰ ਤੇ ਗੇੜਾ ਵੀ ਮਾਰਦਾ ਹੈ। ਅੱਜ ਅਹ, ਰੋਜ਼ਾਨਾ ਦੀ ਤਰ੍ਹਾਂ ਹੀ ਅੱਜ ਇਹ ਵੀ ਮੋਟਰਸਾਈਕਲ ਤੇ ਆਇਆ ਤੇ ਉੱਥੇ ਇੱਕ ਚਿੱਟੇ ਰੰਗ ਦੀ ਐਲਟੋ, ਅਹ ਜਿਹੜਾ ਨਵਾਂ ਮਾਡਲ ਹੈ K ਦਸ, ਇਹ ਇਹਦੀ ਪਹਿਲਾਂ ਹੀ ਵੇਟ ਕਰ ਰਹੀ ਸੀ। ਇਹਨੂੰ ਉੱਥੇ ਇੰਟਰਸੈਪਟ ਕਰਕੇ ਚਾਰ ਬੰਦੇ ਉਹਦੇ ਚੋਂ ਨਿਕਲੇ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ ਤੇ ਤੇਜ਼ ਧਾਰ ਹਥਿਆਰ ਸੀ ਉਹਨਾਂ ਕੋਲ, ਤੇ ਉਹਨਾਂ ਨੇ ਇਹਦੇ ਹੀ, ਅਹ, ਕਾਫੀ ਜ਼ਿਆਦਾ ਸੱਟਾਂ ਮਾਰੀਆਂ, ਜੋ ਇਹਦੀਆਂ ਲੱਤਾਂ ਤੇ, ਢੂਈ ਤੇ, ਬਾਹਾਂ ਤੇ ਕਾਫੀ ਇਹਦੇ ਚੋਟਾਂ ਆਈਆਂ।
ਤਾਂ ਉਹ ਪੜਤਾਲ ਤੋਂ ਪਤਾ ਲੱਗਾ ਕੌਣ ਸੀ ਸਰ ਉਹ ਬੰਦੇ ਜਿਹਦੇ ਨੂੰ ਪਤਾ ਲੱਗਾ?
ਮੁੱਢਲੀ ਪੜਤਾਲ ਤੋਂ ਇਹੀ ਪਤਾ ਲੱਗਿਆ ਵੀ ਇਹ ਗੱਡੀ ਦੋ ਤਿੰਨ ਦਿਨ ਦੀ ਇਹਦੀ ਰੈਕੀ ਕਰ ਰਹੀ ਸੀ ਤੇ ਅੱਜ ਵੀ ਅਹ, ਕਰੀਬ ਸੱਤ ਸਾਢੇ ਸੱਤ ਤੋਂ ਇਹਦੀ ਉੱਥੇ ਵੇਟ ਕਰ ਰਹੀ ਸੀ, ਚੱਕਰ ਮਾਰ ਰਹੇ ਸੀਗੇ ਤੇ ਅੱਜ ਜਦੋਂ ਇਹ ਆਇਆ ਤੇ ਇਹਦੇ ਤੇ ਅਟੈਕ ਕੀਤਾ।
ਕਿਸੇ ਕਾਰਨ ਨੂੰ ਪਤਾ ਲੱਗਾ ਕੀ ਕਾਰਨ ਹੋਇਆ?
ਨਹੀਂ, ਮਲਟੀਪਲ ਅਸੀਂ ਐਂਗਲਸ ਤੇ ਕੰਮ ਕਰ ਰਹੇ ਹਾਂ ਜੀ। ਸਾਡੀਆਂ ਮਲਟੀਪਲ ਟੀਮਾਂ ਬਣੀਆਂ ਹੋਈਆਂ। ਐਸਐਸਪੀ ਸਾਹਿਬ ਸੁਬਾ ਆਪਣੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਟੀਮਾਂ ਬਣੀਆਂ ਹੋਈਆਂ। ਐਸਪੀ ਡੀ ਸਾਹਿਬ ਸੁਪਰਵਾਈਜ਼ ਕਰ ਰਹੇ ਹੈ, ਐਸਪੀ ਡੀ ਤਰਲੋਚਨ ਸਿੰਘ ਜੀ ਕੋਲੇ ਚਾਰਜ ਹੈ, ਉਹ ਵੀ ਟੀਮ 'ਚ ਸ਼ਾਮਲ ਹੈ। ਸੀਆਈਏ ਦੀ ਟੀਮ ਲੱਗੀ ਹੋਈ ਹੈ, ਸਪੈਸ਼ਲ ਬ੍ਰਾਂਚ ਦੀ ਟੀਮ ਲੱਗੀ ਹੋਈ ਹੈ, ਸਾਈਬਰ ਵਾਲੇ ਵੀ ਲੱਗੇ ਹੋਏ ਹੈ। ਸਾਰੇ ਅਸੀਂ ਇਸੇ ਚੀਜ਼ਾਂ ਤੇ ਵਰਕਆਊਟ ਕਰ ਰਹੇ ਹਾਂ।
ਹਾਲਤ ਕਿਵੇਂ ਦੀ ਹੈ ਸਰ, ਜਿੱਥੇ ਹਮਲਾ ਹੋਇਆ ਹਾਲਤ ਕਿਵੇਂ ਦੀ?
ਹਾਂਜੀ, ਜਿਸ ਤੇ ਹਮਲਾ ਹੋਇਆ, ਹਾਂ, ਉਹਨਾਂ ਨੂੰ ਮੈਕਸ ਹਸਪੀਟਲ ਮੋਹਾਲੀ ਸ਼ਿਫਟ ਕੀਤਾ ਗਿਆ ਜੀ, ਜਿੱਥੇ ਹਜੇ ਉਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ।
ਐਸੇ ਸਾਡੇ ਹਸਪਤਾਲ ਲੈ ਆ ਗਿਆ।
ਇੱਥੇ ਆਈਵੀ ਚ ਲੈ ਕੇ ਗਏ ਸੀ ਪਹਿਲਾਂ ਤੇ ਉਸ ਤੋਂ ਬਾਅਦ ਉਹਨਾਂ ਨੇ।